ਇਸ ਸਾਲ ਰੱਖੜੀ ਦੇ ਤਿਉਹਾਰ ਦੇ ਕਈ ਸ਼ੁਭ ਸੰਜੋਗ ਜਿਹੜੇ ਹੋਏ ਹਨ। ਰੱਖੜੀ ਦਾ ਦਿਨ ਸਾਵਣ ਸੋਮਵਾਰ ਹੈ ਅਤੇ ਸਰਵਣ ਪੂਰਨਿਮਾ ਵੀ ਹੈ। ਰੱਖੜੀ ਦੇ ਇਹ ਦੋ ਮਹੱਤਵਪੂਰਨ ਵਰਤ ਹਨ ਤੇ ਇਸ ਵਾਰ ਰੱਖੜੀ ਦਾ ਤਿਉਹਾਰ ਉੱਨੀ ਅਗਸਤ ਨੂੰ ਮਨਾਇਆ ਜਾਵੇਗਾ। ਭੱਦਰਾ ਸੱਤ ਘੰਟੇ ਉਨਤਾਲੀ ਮਿੰਟ ਤੱਕ ਰੱਖੜੀ ਦਾ ਪ੍ਰਭਾਵ ਹੇਠ ਹੈ। ਵੈਦਿਕ ਕੈਲੰਡਰ ਅਨੁਸਾਰ ਸਾਵਣ ਦੇ ਮਹੀਨੇ ਦੀ ਸ਼ੁਕਲ ਪਕਸ਼ ਦੀ ਪੂਰਨਿਮਾਸੀ ਨੂੰ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ ਕਿ ਭੱਦਰਾ ਦਾ ਪ੍ਰਭਾਵ ਨਾ ਹੋਵੇ। ਰੱਖੜੀ ਬੰਨ੍ਹਣ ਲਈ ਭੱਦਰਾ ਤੋਂ ਬਿਨਾਂ ਇੱਕ ਸ਼ੁਭ ਸਮਾਂ ਮੰਨਣਾ ਸਭ ਤੋਂ ਵਧੀਆ ਹੈ। ਭੱਦਰਾ ਸ਼ੁਭ ਹੈ। ਇਸ ਸਮੇਂ ਤੁਸੀਂ ਜੋ ਕੰਮ ਕਰਦੇ ਹੋ ਉਹ ਸਭ ਸ਼ੁਭ ਫਲ ਨਹੀਂ ਮਿਲਦਾ, ਅਜਿਹਾ ਧਾਰਮਿਕ ਵਿਸ਼ਵਾਸ ਹੈ। ਕੇਂਦਰੀ ਸੰਸਕ੍ਰਿਤੀ ਯੂਨੀਵਰਸਿਟੀ ਪੁਰੀ ਦੇ ਜੋਤਸ਼ੀ ਡਾਕਟਰ ਗਣੇਸ਼ ਮਿਸ਼ਰਾ ਦੱਸ ਰਹੇ ਹਨ ਕਿ ਰੱਖੜੀ ਬੰਨ੍ਹਣ ਦਾ ਸਹੀ ਸਮਾਂ ਕੀ ਹੈ। ਸਾਵਨ ਪੂਰਨਿਮਾ ਤਿਥੀ ਦੀ ਸ਼ੁਰੂਆਤ ਉੱਨੀ ਅਗਸਤ ਸੋਮਵਾਰ ਸਵੇਰੇ ਤਿੰਨ ਵੱਜ ਕੇ ਚਾਰ ਮਿੰਟ ਤੇ ਸ਼ੁਰੂ ਹੋ ਜਾਵੇਗੀ। ਸਾਵਨ ਪੂਰਨਿਮਾ ਤਿਥੀ ਦੀ ਸਮਾਪਤੀ ਉੱਨੀ ਅਗਸਤ ਸੋਮਵਾਰ ਰਾਤ ਗਿਆਰਾਂ ਵੱਜ ਕੇ ਪਚਵੰਜਾ ਵਜੇ ਸਮਾਪਤ ਹੋਵੇਗੀ। ਮਿਤੀ ਦੇ ਆਧਾਰ ਤੇ ਉੱਨੀ ਅਗਸਤ ਨੂੰ ਰੱਖੜੀ ਦਾ ਤਿਉਹਾਰ ਮਨਾਉਣਾ ਉਚਿਤ ਹੈ। ਰੱਖੜੀ ਦੇ ਸੱਤ ਘੰਟਿਆਂ ਤੋਂ ਵੱਧ ਸਮੇਂ ਲਈ ਭੱਦਰਾ ਦੀ ਛਾਂ। ਜੋਤਸ਼ੀ ਡਾਕਟਰ ਮਿਸ਼ਰਾ ਦਾ ਕਹਿਣਾ ਹੈ ਕਿ ਇਸ ਵਾਰ ਰੱਖੜੀ ਦਾ ਦਿਨ ਭੱਦਰਾ ਦੇ ਤਿਉਹਾਰ ਸਵੇਰੇ ਮਨਾਇਆ ਜਾ ਰਿਹਾ ਹੈ। ਭੱਦਰਾ ਸਵੇਰੇ ਪੰਜ ਵੱਜ ਕੇ ਤਰਵੰਜਾ ਤੋਂ ਦੁਪਹਿਰ ਇੱਕ ਵੱਜ ਕੇ ਬੱਤੀ ਤੇ ਰਹੇਗਾ। ਕਿ ਇਸ ਭੱਦਰਾ ਦਾ ਨਿਵਾਸ ਧਰਤੀ ਦੇ ਹੇਠਾਂ ਪਤਾਲ ਵਿੱਚ ਹੈ ਕਿ ਹੁਣ ਉਹ ਲੋਕ ਕਹਿੰਦੇ ਹਨ ਕਿ ਪਤਾਲ ਦੇ ਭੱਦਰਾ ਨੂੰ ਨਜ਼ਰਅੰਦਾਜ਼ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸਦੇ ਹਾਂ ਰੱਖੜੀ ਬੰਨ੍ਹਣ ਦਾ ਸਹੀ ਸਮਾਂ ਜਿਹੜਾ ਹੈਗਾ ਆ, ਉਹ ਇਹ ਦੱਸ ਰਹੇ ਪਏ ਨੇ ਕਿ ਜਿਹੜੇ ਵਿਦਵਾਨ ਹੈਗੇ ਆ ਉਹਨਾਂ ਦਾ ਕਹਿਣਾ ਹੈਗਾ ਆ ਕਿ ਭੱਦਰਾ ਭਾਵੇਂ ਕੋਈ ਵੀ ਹੋਵੇ, ਇਹ ਅਸ਼ੁਭ ਨਤੀਜੇ ਦਿੰਦੀ ਹੈ। ਆਪਣੀ ਸਹੂਲਤ ਅਨੁਸਾਰ ਲੋਕ ਕਹਿੰਦੇ ਹਨ ਕਿ ਪਤਾਲ ਦੇ ਭੱਦਰਾ ਨਾਲ ਅਸ਼ੁਭ ਪ੍ਰਭਾਵ ਨਹੀਂ ਪੈਂਦਾ। ਤੁਹਾਨੂੰ ਦੱਸ ਰਹੇ ਹਾਂ ਰੱਖੜੀ ਬੰਨ੍ਹਣ ਦਾ ਸਹੀ ਸਮਾਂ ਦੋ ਹਜ਼ਾਰ ਚੌਵੀ ਰੱਖੜੀ ਉੱਨੀ ਅਗਸਤ ਨੂੰ ਰੱਖੜੀ ਬੰਨ੍ਹਣ ਦਾ ਸਹੀ ਸਮਾਂ ਦੁਪਹਿਰ ਦਾ ਹੈ। ਉਸ ਦਿਨ ਭੈਣ ਦੁਪਹਿਰ ਇੱਕ ਵੱਜ ਕੇ ਬੱਤੀ ਮਿੰਟ ਤੋਂ ਰਾਤ ਨੌ ਵੱਜ ਕੇ ਅੱਠ ਵਜੇ ਤੱਕ ਜਿਹੜੇ ਹੈਗੇ ਸਮੇਂ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਸਕਦੀਆਂ ਹਨ। ਜੀ ਹਾਂ, ਰੱਖੜੀ ਬੰਨ੍ਹਣ ਲਈ ਦੋ ਸਮੇਂ ਵਰਜਿਤ ਹਨ। ਧਾਰਮਿਕ ਗ੍ਰੰਥਾਂ ਦੇ ਅਨੁਸਾਰ ਰੱਖੜੀ ਦੇ ਮੌਕੇ ਤੇ ਰੱਖੜੀ ਬੰਨ੍ਹਣ ਦੀਆਂ ਦੋ ਸਮਿਆਂ ਦਾ ਪੂਰੀ ਤਰ੍ਹਾਂ ਤਿਆਗ ਕਰਨਾ ਚਾਹੀਦਾ ਹੈ। ਹੁਣ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ ਤਕਰੀਬਨ ਇੱਕ ਵੱਜ ਕੇ ਬੱਤੀ ਮਿੰਟ ਤੋਂ ਬਾਅਦ ਰਾਤ ਦੇ ਨੌ ਵਜੇ ਤੱਕ ਤੁਸੀਂ ਰੱਖੜੀ ਬੰਨ੍ਹ ਸਕਦੇ।